ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੇ ਵੀ ਤੁਸੀਂ ਹੋਗੇ ਰਾਜੀ ਖੁਸ਼ੀ ਹੋਗੇ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਮੈਂ ਜੀ ਚੱਲਿਆ ਹੁਣ ਬੱਚਿਆਂ ਨੂੰ ਟਿਊਸ਼ਨ ਛੱਡਣ, ਤੇ ਆਓ ਵੀ ਬੈਠੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬੈਠ ਤੂੰ ਵੀ।
ਜੀ। ਹੁਣ ਜਹਾਜ਼ ਵੇਖੋ ਕਿੰਨਾ ਵੱਡਾ ਜਾਂਦਾ ਉੱਤੇ, ਇੱਧਰ ਨੂੰ ਜਾਂਦਾ ਬੱਦਲਾਂ ਦੇ ਵਿੱਚ।
ਆ ਜਾਓ ਵੀ ਬੱਚਿਓ, ਆ ਜਾਓ, ਆ ਜਾਓ, ਆ ਜਾਓ ਭਰਾ, ਆ ਜਾਓ, ਆ ਜਾਓ, ਬੈਠੋ। ਚਲੋ ਜੀ, ਅਸੀਂ ਚੱਲੇ ਆ ਟਿਊਸ਼ਨ ਤੇ, ਗਏ ਗੱਲਾਂ ਬਾਤਾਂ ਕਰਦੇ ਚੱਲੋ।
ਹਾਂਜੀ, ਅਸੀਂ ਜੀ ਚੱਲੇ ਹਾਂ ਹੁਣ ਟਿਊਸ਼ਨ ਤੇ। ਜੀ ਆਹ ਸਾਡੇ ਸਕੂਲ ਦਾ ਇੱਕ ਬੱਚਾ ਹੈ
ਅਸੀਂ ਚੱਲੇ ਆ ਜੀ ਟਿਊਸ਼ਨ ਤੇ। ਚਲੋ।
ਅਸੀਂ ਚੱਲੇ ਹਾਂ ਜੀ ਟਿਊਸ਼ਨ ਤੇ।
ਹਾਂ,
ਅੱਜ ਜੀ ਮੰਮਾ ਬਿਮਾਰ ਸੀ, ਉਹ ਜੀ ਘਰੇ ਬੈਠੀ। ਉਹਨਾਂ ਦਾ ਬਲੌਗ ਨਹੀਂ ਬਣਾਇਆ ਕਿ ਉਹਨਾਂ ਨੇ ਕਿਹਾ ਤੁਸੀਂ ਬਣਾ ਲਓ।
ਚੱਲ ਓਏ, ਪੈ ਗਈ ਸੀ ਓਏ।
ਹਾਂ, ਇਹ ਪੈਂਦੀ ਬਹੁਤ ਆ। ਕੱਲ ਵੀ ਉਹਨਾਂ ਦਾ ਬਲੌਗ ਨਹੀਂ ਬਣਾਇਆ ਗਿਆ।
ਹੱਲ ਕਰ ਗਏ ਕੋਈ ਹੈ ਨਾ।
ਹਾਂ, ਕੱਲ ਲੱਤ ਪਾੜਤੀ ਸੀ ਉਹਦੀ ਕਿਸੇ ਦੀ ਸ਼ਾਇਦ।
ਬੱਲਾ ਵੀ ਬੱਲਾ, ਮੈਂ ਤਾਂ ਕਿਹਾ ਲੈ ਵੀ ਆ ਗਈ ਸਿੱਧੀ।
ਕੱਲ ਜੀ ਉਹਨਾਂ ਦਾ ਬਲੌਗ ਨਹੀਂ ਬਣਾਇਆ ਗਿਆ। ਤੇ
ਆ ਜੀ ਸਾਡੀ ਨਹਿਰ ਨਵੀਂ ਬਣੀ ਹੈ, ਧੁਰ ਤੋਂ ਧੁਰ ਲੈ ਕੇ ਉਹ ਮੁੱਢ ਚੋਂ। ਤੇ ਆਹ ਹੁਣ ਵੇਖ ਲਓ, ਪਹਿਲਾਂ ਬਹੁਤ ਚੌੜੀ ਨਹਿਰ ਹੁੰਦੀ ਸੀ ਇਹ, ਹੁਣ ਪਤਾ ਨਹੀਂ ਕਿਹੜੇ ਸਿਸਟਮ ਨਾਲ ਵੀ ਤਿਆਰ ਹੁੰਦੀ ਇਹ। ਅੱਗੇ ਨਾਲੋਂ ਇਹ ਨਹਿਰ ਨੇ ਛੋਟਾ ਕਰਤਾ ਇਹ ਜੁਗਾੜ। ਆਹ ਵੇਖੋ ਸਾਰਾ ਆਹ ਇਹ ਮੋਗੇ ਤੋਂ ਆਉਂਦੀ ਹੈ ਜੀ ਇਹ ਨਹਿਰ। ਆਹ ਆ ਵੀ ਆਹ ਛੋਟੀ ਜਾਂਦੀ ਹੈ, ਨਿੱਕਾ ਜਿਹਾ ਬੈੱਡ ਆ। ਆਹ ਮੋਟਰਸਾਈਕਲ ਖੜ੍ਹੇ ਆ, ਆਹ ਕੰਮ ਧੰਦੇ ਵਾਲਿਆਂ ਦੇ ਆ, ਮੋਟਰਸਾਈਕਲ ਖੜ੍ਹੇ ਉਹਨਾਂ ਦੇ ਵਿਚਾਰਿਆਂ ਦੇ। ਆਹ ਇੱਧਰੋਂ ਨਹਿਰ ਬਣਾਉਂਦੇ ਆ, ਉੱਥੋਂ ਸਿਰੇ ਤੋਂ ਸਿਰੇ ਤੱਕ ਆਹ ਬੋਹੜ ਆ ਤੇ ਇੱਕ ਆਹ ਥੜੀ ਆ ਜੀ ਇਹ। ਇੱਥੇ ਨਹੀਂ ਰਾਂਦੀ ਪਾਂਦੀ, ਇੱਥੇ ਬਹਿ ਜਾਂਦਾ। ਪਰਲੇ ਪਾਸੇ ਨਲਕਾ, ਉਹ ਟਰਾਲੀ ਕੋਲੇ ਆ, ਉੱਥੋਂ ਬਾਹਰਲੇ ਪਾਸੇ ਆਹ ਨਹਿਰ ਹੈ ਜੀ। ਆਹ ਉਹ ਪੁਲ ਆ ਜੀ ਤੇ ਆਹ ਨਲਕਾ ਨਾਲ ਹੀ। ਆਹ ਨਾ ਕੰਮ ਦੀ ਹੈ ਵੀਡੀਓ। ਆਹ ਵੀ ਆਹ ਚੀਜ਼ ਹੈ, ਇੱਥੋਂ ਐਂ ਬਣਦਾ ਜਾਂਦਾ ਜੀ। ਇਹ ਪਹਿਲਾਂ ਬਹੁਤ ਚੌੜੀ ਹੁੰਦੀ ਸੀ, ਹੁਣ ਇਹ ਬਹੁਤ ਇਹ ਜਾਣੀ ਕਿ ਲੇਬਰ ਆਹ ਨਲਕਾ ਜੀ, ਆਹ ਬੋਰਡ ਆ ਜੀ ਇੱਥੇ। ਤੇ ਆਹ ਇੱਥੇ ਆ ਕੇ ਸਬਜ਼ੀ ਵਾਲੇ ਸਾਰੇ ਇੱਥੇ ਹੀ ਖੜ੍ਹਦੇ ਆ ਕੇ।
ਹੁਣ ਮੈਂ ਚੱਲਿਆ ਜੀ ਘਰ ਨੂੰ, ਤੁਹਾਨੂੰ ਨਹਿਰ ਵਿਖਾ ਕੇ। ਤੇ ਹੋਰ ਠੀਕ ਠਾਕ ਹੋ ਜੀ ਸਾਰੇ? ਆਹ ਵੇਖੋ ਜੀ, ਹੁਣ ਕਣਕਾਂ ਵੀ ਬਸ ਛਿੱਟੇ ਕੱਢ ਆਈਆਂ। ਇਹ ਗੇਤੀ ਲੱਗਦੀ ਇਹ। ਹੋਰ ਸਾਰੇ ਠੀਕ ਠਾਕ ਨੇ ਭੈਣ ਭਰਾ? ਬਹੁਤ ਬਹੁਤ ਵੀਰੇ ਧੰਨਵਾਦ ਤੁਹਾਡਾ, ਭੈਣਾਂ ਦਾ, ਭਰਾਵਾਂ ਦਾ, ਮਾਤਾਵਾਂ ਦਾ, ਬਜ਼ੁਰਗਾਂ ਦਾ, ਵੀਰਾਂ ਦਾ। ਬਾਹਰ ਬੈਠੇ ਵੀ ਦੇਸਾਂ ਵਿਦੇਸਾਂ ਵਿੱਚ ਮੇਰੇ ਵੀਰਾਂ ਦਾ ਵੀ ਤਹਿ ਦਿਲੋਂ ਧੰਨਵਾਦ ਆ, ਜਿਨ੍ਹਾਂ ਨੇ ਸਾਨੂੰ ਤੁਸੀਂ ਇੱਥੋਂ ਤੱਕ ਪਹੁੰਚਾਇਆ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਬਹੁਤ ਸੋਹਣੇ ਕਮੈਂਟ ਆਉਂਦੇ ਆ ਜੀ, ਬਹੁਤ ਵਧੀਆ ਮਨ ਨੂੰ ਖੁਸ਼ੀ ਹੁੰਦੀ ਹੈ। ਤੇ ਵੱਧ ਤੋਂ ਵੱਧ ਮੇਰੇ ਵੀਰ ਚੈਨਲ ਨੂੰ ਸ਼ੇਅਰ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਕਰੋ। ਬਹੁਤ ਭੈਣ ਭਰਾ ਵੀ ਮੇਰੇ ਨਾਲ ਵਧੀਆ ਸਹਿਯੋਗ ਦਿੰਦੇ ਆ, ਜੁੜੇ ਆ, ਹੋਰ ਵੀ ਨਵੇਂ ਜੁੜ ਰਹੇ ਆ ਮੇਰੇ ਵੀਰ। ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਆ ਉਹਨਾਂ ਦਾ। ਪਰਮਾਤਮਾ ਉਹਨਾਂ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਮੇਰੇ ਕਈ ਭੈਣ ਭਰਾਵਾਂ ਦਾ ਬਾਹਰੋਂ ਵੀ ਫੋਨ ਆਇਆ ਸੀ, ਬਹੁਤ ਹੀ ਸੋਹਣੀਆਂ ਗੱਲਾਂ ਕੀਤੀਆਂ, ਮਨ ਨੂੰ ਖੁਸ਼ੀ ਹੋਈ। ਬਸ ਇਸੇ ਤਰ੍ਹਾਂ ਹੀ ਜਿੱਦਾਂ ਪਹਿਲਾਂ ਜੁੜੇ ਹੋ, ਇੱਦਾਂ ਹੀ ਜੁੜਦੇ ਰਹੋ, ਤਾਂ ਕਿ ਤੁਹਾਡਾ ਤਹਿ ਦਿਲੋਂ ਧੰਨਵਾਦ ਆ ਜੀ, ਜਿਨ੍ਹਾਂ ਨੇ ਤੁਸੀਂ ਮੈਨੂੰ ਇੱਥੋਂ ਤੱਕ ਪਹੁੰਚਾਇਆ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਆਹ ਹੁਣ ਕਣਕਾਂ ਵਿਖਾ ਰਿਹਾ ਜੀ, ਮੈਂ ਪਿੰਡ ਨੂੰ ਆ ਰਿਹਾ, ਨੇੜੇ ਹੀ ਆ। ਆਹ ਗੋਭੀ ਸਰ੍ਹੋਂ ਆ। ਆ ਜੀ, ਬਸ ਲਾਗੇ ਹੀ ਪਹੁੰਚਣ ਵਾਲਾ। ਆਹ ਚੀਜ਼ ਆਉਂਦੀ ਮਗਰ, ਉਹ ਲੰਘਾ ਦਈਏ। ਹੁਣ ਮੈਂ ਜਾ ਰਿਹਾ ਜੀ ਘਰ ਨੂੰ। ਆਵੇ ਬਸ ਨੇੜੇ ਹੀ ਆ। ਹੁਣ ਆਪਾਂ ਨੇੜੇ ਪਹੁੰਚ ਚੁੱਕੇ ਹਾਂ। ਹੁਣ ਰੁਕੀਏ ਫੱਟੇ ਤੇ, 2 ਮਿੰਟ ਫੱਟੇ ਤੇ ਖੜੀਏ। ਕੈਮਰਾ ਹਿੱਲਦਾ ਹੀ ਬਹੁਤ ਆ। ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਅਚਾਰ ਬਣਿਆ, ਅਚਾਰ ਬਣਿਆ। ਅੱਜ ਕਰਮਜੀਤ ਹੋਏ ਪਏ ਬਿਮਾਰ ਜੀ, ਤੇ ਬੁਖਾਰ ਚੜ੍ਹ ਗਿਆ।
ਅੱਗੇ ਤਾਂ ਬਚੇ ਆਉਂਦੇ ਸੀਗੇ, ਹੁਣ ਬੁਖਾਰ ਚੜ੍ਹ ਗਿਆ। ਦਵਾਈ ਲਈ ਹੈ, ਦੇਖੋ ਹੁਣ ਠੀਕ ਆ। ਝਾਤੀ ਜਿਹੀ ਮਾਰਦੇ ਆ ਜੇ ਬੁਖਾਰ ਚੜ੍ਹੇ 'ਚ ਵੀ। ਤੇ ਆ ਲਓ ਜੀ, ਆ ਗਏ ਆਪਾਂ ਕਰਮਜੀਤ ਕੋਲੇ। ਆ ਲਓ ਜੀ, ਇਹਨਾਂ ਨੂੰ ਹੋਇਆ ਬੁਖਾਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿਵੇਂ ਦਵਾਈ ਨਾਲ? ਦਵਾਈ ਨਾਲ
ਠੀਕ ਆ ਹੁਣ ਤਾਂ।
ਹਾਂ,
ਠੀਕ ਆ ਹੁਣ ਤਾਂ ਫਰਕ ਆ।
ਫਰਕ ਪੈ ਗਿਆ? ਉੱਠਿਆ ਜਾਊ?
ਉੱਠਦੀ ਆ, ਜਾਂਦੀ ਅੰਦਰ, ਭਾਂਡੇ ਧੋਣੇ ਆ।
ਨਿੱਘਾ ਪਾਣੀ ਆ। ਆਹ ਟਾਈਮ ਹੋ ਗਿਆ ਵੀ ਪਿਆ ਭਾਂਡੇ।
ਦੁੱਧ ਦੁੱਧ ਲਿਆਉਣ ਦਾ ਵੀ ਟਾਈਮ ਹੋ ਗਿਆ ਹਨਾ ਬੱਚਿਆਂ ਨੂੰ ਲੈ ਕੇ।
ਉਹਨਾਂ ਨੂੰ ਤਾਂ ਹਜੇ ਟਾਈਮ ਪਿਆ, ਓਨਾ ਚਿਰ ਮੈਂ ਲਾਹੁਣਾ। ਆਹ ਲਾਹ ਕੇ ਫਿਰ ਮੈਂ ਰੱਖਦਾ, ਉਹਨਾਂ ਦੇ ਆਉਂਦਿਆਂ ਨੂੰ ਥੋੜ੍ਹਾ ਜਿਹਾ ਕੰਮ ਤਾਂ ਨਿਬੇੜ ਦੂੰ।
ਮੈਂ ਜਾਂਦੀ ਆ।
ਉਹ ਕੱਲ੍ਹ ਵਾਂਗੂ ਉੱਥੇ ਦੁੱਧ ਵਾਲੇ ਭਾਂਡੇ ਰੱਖ ਜੂੰਗਾ। ਤੇ ਉਹ ਆਏ ਉੱਧਰੋਂ ਜਾਂਦੇ ਪਏ ਰੱਖ ਜੂੰਗਾ ਤੇ ਆਉਂਦਾ ਹੋਇਆ ਲੈ ਆਊਂਗਾ, ਨਾਲੇ ਜਵਾਕਾਂ ਨੂੰ ਲੈ ਆਊਂਗਾ ਨਾ, ਦੋਨੇ ਕੰਮ ਹੀ ਹੋ ਜਾਣਗੇ।
ਹੂੰ।
ਮੈਂ ਫਿਰ ਇਹਦੇ ਨਾਲ ਲਾ ਦਿਆਂ ਸਾਈਕਲ, ਨੇ ਲਾ ਦੇਣਾ ਦੂਜੇ ਲਾਭੇ ਆ।
ਹੂੰ।
ਉਹਦੇ ਤੇ ਵਧੀਆ ਸੌਖੇ ਆ, ਉਹਦੇ ਤੇ ਬੰਦਾ ਬਚਮਾ ਜਿਹਾ ਨਹੀਂ ਜਾਂਦਾ। ਔਰ ਤੇ ਬੈਠ ਕੇ ਵੜ ਜੂਗੀ ਇਹ ਸਾਈਕਲ? ਨਹੀਂ ਵੜਦੀ। ਮੈਂ ਤਾਂ ਨਹੀਂ ਯਾਰ, ਓਡਾ ਓਡਾ ਹੀ ਦੂਜਾ ਉਹ ਗੇਟ ਆ।
ਨਹੀਂ, ਛੋਟਾ ਹੈ।
ਇੱਕੋ ਜਿਹਾ ਹੀ ਆ ਬੇਸ਼ੱਕ।
ਛੋਟਾ ਹੈ।
ਹੁਣ ਬ੍ਰੇਕ ਕਾਹ ਤੇ ਰੱਖਾਂ?
ਕੁਰਸੀ ਤੇ ਰੱਖ ਲਓ। ਹੋਰ ਸਾਰੇ ਭੈਣ ਭਰਾ ਤੁਸੀਂ ਠੀਕ ਹੋ? ਤੇ ਰੁੱਤ ਬਦਲਦੀ ਕਰਕੇ ਵੀ ਹੋ ਜਾਂਦਾ ਵਾ। ਬੁਖਾਰ ਹੋਇਆ ਸੀ ਅੱਜ, ਹੁਣ ਥੋੜਾ ਥੋੜਾ ਫਰਕ ਆ, ਥੋੜਾ ਜਿਹਾ ਠੀਕ ਆ। ਨਾਲ ਹੀ ਗਲਾ ਖਰਾਬ ਸੀ, ਨਾਲ ਹੀ ਬੁਖਾਰ ਸੀ, ਅੱਜ ਬਹੁਤ ਜ਼ਿਆਦਾ ਹੋਇਆ ਪਿਆ ਸੀ, ਸੁਬਾਹ ਤੋਂ ਹੀ ਹੋ ਗਿਆ ਸੀ। ਹੋਰ ਸਾਰੇ ਭੈਣ ਭਰਾ ਤੁਸੀਂ ਠੀਕ ਹੋ ਸਾਰੇ ਜਾਣੇ? ਰੁੱਤ ਬਦਲਦੀ ਕਰਕੇ ਵੀ ਹੋ ਸਕਦਾ, ਰੁੱਤ ਦਾ ਵੀ ਫਰਕ ਪੈ ਗਿਆ ਹੁਣ। ਇੱਕਦਮ ਗਰਮੀ ਹੋ ਜਾਂਦੀ ਹੈ, ਇੱਕਦਮ ਫਿਰ ਮੀਂਹ ਪੈਣ ਲੱਗ ਜਾਂਦੇ ਆ।
ਅੱਜ ਜੀ ਮੰਮਾ ਨੇ ਜੀ ਕਾਫੀ ਬਣਾਈ ਆ।
ਕੌਫੀ ਪੀਣਾ? ਸਵਾਦ ਬਣੀ ਸੀ?
ਇਹ ਉਹ ਨਹੀਂ ਆਏ ਨਹੀਂ ਪੀਂਦੇ ਹੁੰਦੇ ਪਿਆਲੀਆਂ 'ਚ, ਕਿਉਂ ਚਮਚੇ ਨਹੀਂ ਪੀਂਦੇ ਆ?
ਨਹੀਂ ਨਹੀਂ, ਪਿਆਲਿਆਂ 'ਚ ਪੀਂਦੇ, ਉਹ ਹੀ ਲੱਗੇ ਪਏ ਚਮਚਿਆਂ ਨਾਲ ਪੀਣਾ।
ਇੰਨੀ ਔਰ ਰੋਟੀ ਕੀ ਖਾਏਗਾ?
ਬੱਚਾ।
ਲੈ, ਇਹ ਤਾਂ ਬਸ ਕਹੀ ਜਾਂਦਾ ਬਈ।
ਰੋਟੀ ਤਾਂ ਖਾਣੀ ਖਾਣੀ।
ਖਾਣੀ ਆ।
ਅੱਛਾ,
ਖਾਓ ਤੁਸੀਂ ਰੋਟੀ ਤਾਂ।
ਨੰਨੂ ਨਹੀਂ ਆਈ ਆਪਣੀ, ਉਹ ਮੰਜਾ ਚੱਕਣ ਗਈ ਸੀ ਕਿਤੇ, ਮੰਜੇ ਥੱਲੇ ਹੀ ਨਾ ਡਿੱਗ ਪਈ ਹੋਵੇ। ਨੰਨੂ ਵੇਖਾ ਮਨੇ, ਉਹ ਮੰਜੇ ਥੱਲੇ ਨਾ ਆ ਗਈ ਹੋਵੇ, ਮਰ ਜੂ ਉਹ। ਹੋਰ ਠੀਕ ਠਾਕ ਹੋ ਜੀ ਭੈਣ ਭਰਾ ਸਾਰੇ? ਅਸੀਂ ਵੀ ਠੀਕ ਠਾਕ ਹੋ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਬਹੁਤ ਸੋਹਣੇ ਕਮੈਂਟ ਆਉਂਦੇ ਆ ਜੀ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ, ਲਾਈਕ ਕਰਿਆ ਕਰੋ।
ਰੁੱਤ ਬਦਲਦੀ ਕਰਕੇ ਵੀ ਹੋ ਜਾਂਦਾ, ਫਰਕ ਪੈ ਜਾਂਦਾ।
ਵਧੀਆ ਉੱਠੀ ਸੀ, ਤੈਨੂੰ ਹੋਇਆ ਵੀ ਕੀ ਸੀਗਾ?
ਇੱਕਦਮ ਹੀ ਰੁੱਤ ਚੇਂਜ ਜਿਹੀ ਹੋ ਚੱਲੀ।
ਇੱਕ ਅੱਗੇ ਬੁਖਾਰ ਦਾ ਪਤਾ ਲੱਗ ਜਾਂਦਾ ਸੀ 2-3 ਦਿਨ ਪਹਿਲਾਂ, ਹੁਣ ਤਾਂ ਇਹਦਾ ਪਤਾ ਹੀ ਕੋਈ ਨਹੀਂ।
ਹਾਂ, ਮੁੜ ਮੁੜ ਕੇ ਰੁੱਤਾਂ ਆਉਂਦੀਆਂ ਰਹਿੰਦੀਆਂ। ਚਾ ਰੁੱਤਾਂ ਤਾਂ ਮੁੜ ਕੇ ਆ ਜਾਂਦੀਆਂ, ਜਿਹੜੇ ਤੁਰ ਜਾਂਦੇ ਉਹ ਨਹੀਂ ਆਉਂਦੇ ਮੁੜ ਕੇ।
ਉਹ ਨਹੀਂ ਵਾਪਸ ਆਉਂਦੇ।
ਖਾਣਾ ਪੀਣਾ ਤੁਸੀਂ ਕੌਫੀ?
10 ਵਾਰ ਦਾ ਵੀ ਜਲਦੀ ਜਾਣੇਗਾ।
ਇੱਕ ਥਾਂ ਬਹਿ ਜਾਓ ਹਾਂ, ਉੱਥੇ ਜਾਂ ਤਾਂ ਕੁਰਸੀ ਕਾਰਸੀ ਤੇ ਬਹਿ ਜਾਓ। ਕੁਰਸੀ ਤੇ ਬਹਿ ਜਾਓ, ਪਤਾ ਇਹ ਤਾਂ ਭੈੜਾ ਲੱਗਦਾ ਹੈ। ਉਹ ਇੱਕ ਥਾਂ ਬਹਿ ਜਾਓ ਟੈਕ ਕੇ ਮੰਜੇ ਤੇ, ਜਾਂ ਮੰਜੇ ਤੇ ਬਹਿ ਜਾਓ ਜਾਂ ਕੁਰਸੀ ਤੇ। ਵਧੀਆ ਉਹ ਤਾਂ ਬਣਦੀ ਤਾਂ ਵਧੀਆ, ਉਹ ਮਿਠਾਸ ਜਿਹੀ ਨਹੀਂ ਯਾਰ ਉਹ ਜਿਵੇਂ ਜਿਹੜੀ ਚਾਹ ਨੇ ਗੱਲ ਬਣਾਉਣੀ, ਉਹ ਕੌਫੀ ਨੇ ਨਹੀਂ ਨਾ ਬਣਾਉਣੀ।
ਤੁਸੀਂ ਨਹੀਂ ਪੀਂਦੇ ਜਮਾਂ ਹੀ, ਮੈਨੂੰ ਤਾਂ ਬਹੁਤ ਪਸੰਦ ਆ।
ਮੈਂ ਤਾਂ ਉਦੋਂ ਪੈਲਸ 'ਚ ਵਿਆਹ ਗਿਆ ਸੀ, ਮੈਂ ਤਾਂ ਹਰੇਕ ਨੂੰ ਪੁੱਛਿਆ, ਮੈਂ ਕਿਹਾ ਯਾਰ ਚਾਹ ਚਾਹ, ਨਾ ਬਈ ਕੌਫੀ ਹੈ, ਨਾ ਬਈ ਕੌਫੀ ਹੈ, ਨਾ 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 ਬਈ। ਇਹ ਆਹ ਕਹਿੰਦੇ ਆ ਨਾ ਕੱਲ ਨੂੰ 8 ਵਜੇ ਜਾਣਾ, ਜਿਹੜਾ 4 ਵਜੇ ਦਾ ਸਮਾਂ ਜਾਂ ਤਾਂ ਉੱਪਰ ਉਹਨਾਂ ਨੇ ਕਿਤੇ ਜਾਣਾ ਹੋਊਗਾ।
ਜਾਣਾ ਹੋ ਮੈਡਮ ਨੇ।
ਹਨਾ?
ਹੂੰ।
ਨਹੀਂ, 4 ਵਜੇ ਉਹਨਾਂ ਕੋਲ ਟਾਈਮ ਨਹੀਂ ਲੱਗਣਾ।
ਹਾਂ। ਹਾਂ।
ਨਹੀਂ ਨਹੀਂ, ਜਿਵੇਂ ਮੰਨ ਲਾ ਵੀ ਤੁਸੀਂ
ਉਹਨਾਂ ਨੇ ਇਦਾਂ ਕਿਹਾ ਹਨਾ, ਫਿਰ ਤੁਸੀਂ ਹਨਾ ਵਿਹਲੇ ਹੋ ਜਾਓਗੇ, 4 ਵਜੇ ਤੋਂ ਲੈ ਕੇ 6 ਵਜੇ ਤੱਕ ਵਿਹਲੇ ਹੋ ਜਾਓਗੇ, ਤੁਸੀਂ ਖੇਡ ਖੂਡ ਲਿਓ, ਫਿਰ ਸੁਬਹ ਸੁਬਹ ਕੰਮ ਨਿਬੇੜ ਆਵਾਂਗੇ।
ਹਨੇਰਾ ਹੋ ਗਿਆ, ਹਨੇਰਾ ਹੋ ਗਿਆ।
ਤੇ ਤਿੰਨ ਕੰਮ ਕਰ ਲਏ, ਤਿੰਨ ਕੰਮ ਮੈਂ ਬਾਅਦ ਚ ਕਰ ਲੈਂਦੀ ਆ।
ਨਹੀਂ, ਉਹਦਾ ਮਤਲਬ ਵੀ ਜਿਹੜਾ 4 ਤੇ ਅੱਜ ਪੂਰਾ ਨਿਬੜਿਆ ਨਾ, ਤੁਹਾਨੂੰ 2 ਘੰਟੇ ਤੁਸੀਂ ਲਾਤੇ ਸੀ, ਉਹ ਤੋਂ ਨਿਬੜਿਆ ਹੀ ਕੋਈ ਨਹੀਂ।
ਨਹੀਂ, ਉਹ ਨਾ ਕੰਮ ਬਾਹਲਾ ਹੁੰਦਾ ਹੈ, ਤਿੰਨ ਕਰ ਲਏ ਮੈਂ।
ਨਹੀਂ ਨਹੀਂ, ਅਕਸਰ 4 ਤੋਂ 6, 2 ਘੰਟੇ ਤਾਂ ਫਿਰ ਵੀ। ਚਲ ਕੋਈ ਨਹੀਂ, ਕੰਮ ਤੇ ਕੰਮ ਦਾ ਨਹੀਂ ਕੋਈ ਟੈਨਸ਼ਨ।
ਆਉਣ ਲੱਗ ਗਏ ਜਿਹੜੇ ਉਹ।
ਬਹੁਤ ਬਹੁਤ ਵਧੀਆ ਕੁੜੀ ਪੜ੍ਹਾਉਂਦੀ ਆ ਉਹ।
ਹਾਂ,
ਡਿਵਾਈਡ।
ਬਹੁਤ ਸੋਹਣਾ ਕੁੜੀ ਪੜ੍ਹਾਉਂਦੀ ਹੈ।
ਕੁੜੀ ਬਹੁਤ ਵਧੀਆ ਪੜ੍ਹਾਉਂਦੀ ਹੈ।
ਅੰਗਰੇਜ਼ੀ 'ਚ ਉਹ ਵੀ ਮਸ਼ਹੂਰ ਹੈ ਬਈ ਉਹ।
ਅੰਗਰੇਜ਼ੀ ਬਹੁਤ ਆਉਂਦੀ ਕੁੜੀ ਨੂੰ। ਆਪਾਂ ਲਾਏ ਸੀ ਪਹਿਲਾਂ,
ਮੈਂ ਨਾ ਮੈਡਮ ਤੋਂ ਡਿਵਾਈਡ ਸਮ ਸਿੱਖੂੰਗੀ।
15 ਕੁ ਦਿਨ ਲਵਾਏ ਸੀਗੇ ਤੇ ਬਹੁਤ ਵਧੀਆ ਪੜ੍ਹਾਇਆ ਸੀ, ਵਧੀਆ ਪੜ੍ਹਦੇ।
ਨਹੀਂ ਨਹੀਂ, ਵਧੀਆ ਸੀਗੇ, ਨਾਲੇ ਪੇਪਰ ਵੀ ਤੇ ਨੰਬਰ ਵੀ ਚੰਗੇ ਲੈ ਗਈ ਸੀ।
ਨੰਬਰ ਵਧੀਆ ਲੱਗੇ ਸੀ, ਪਹਿਲਾ ਨੰਬਰ ਤੇ ਆਈ ਸੀ।
ਰੌਲਾ ਤਾਂ ਇਹ ਹੈ ਨਾ, ਟਿਊਸ਼ਨ ਦਾ ਤਾਂ ਫਾਇਦਾ ਤਾਂ ਆ ਨਾ ਵੀ ਜੇ ਉਹ ਦਿਮਾਗ 'ਚ ਹੀ ਰਵੇ, ਵੀ ਇਹ ਨਾ ਹੋਵੇ ਵੀ ਤੁਸੀਂ ਕਹੋ ਇੱਕ ਦਿਨ ਛੁੱਟੀ ਹੈ ਤਾਂ ਤੂੰ ਸਾਰੀ ਦਿਹਾੜੀ ਖੇਡਣ ਦੀ ਲੰਘ ਗਈ।
ਘਰੇ ਨਹੀਂ ਪੜ੍ਹਦੇ ਜਮਾਂ ਹੀ।
ਰੌਲਾ ਹੁਣ ਘਰੇ ਨਹੀਂ ਤੁਸੀਂ ਕਿਤਾਬਾਂ ਚੱਕਦੇ, ਮਸਲਾ ਤਾਂ ਇਹ ਹੈ ਨਾ।
ਤੇ ਸੁਬਹ
ਬਸ ਇਹ ਟਿਊਸ਼ਨ ਉਹੀ ਗੱਲ ਆ ਯਾਰ, ਜੇ ਘਰੇ ਲਿਖਾ ਲਾ ਤਾਂ ਵੀ ਉਹ ਗੱਲ ਆ, ਉੱਥੇ ਲਿਖਾ ਲਾ ਤਾਂ ਵੀ ਹੈ ਨਾ।
ਜਿਹੜਾ ਸਕੂਲੇ ਪੜ੍ਹਿਆ ਜਾਂ ਬਸ ਟਿਊਸ਼ਨ 'ਚ ਪੜ੍ਹਿਆ।
ਬਸ ਇਹਦਾ ਆਪਦਾ ਜਾਣੀ ਕਿ ਮੁੱਦਾ ਮੁਕਾ ਦਿੰਦੇ ਆ ਵੀ ਦਵਾ ਦਾ ਵਿਹਲੇ ਹੋਈਏ, ਇਹੀ ਮਸਲਾ ਹੋਇਆ।
ਘਰੇ ਵੀ ਬਹਿ ਕੇ ਪੜ੍ਹਿਆ ਕਰੋ ਨਾ।
ਕਿੱਥੇ ਜਿਵੇਂ ਹੁਣ 4 ਵਜੇ ਆਉਣਾ ਤੇ 2 ਘੰਟੇ ਉਦੋਂ ਲਾ ਲਓ, ਤੇ ਮੁੜ ਕੇ ਰੋਟੀ ਖਾ ਕੇ 2 ਘੰਟਾ ਲਾ ਲਓ, 3 ਘੰਟੇ ਬਣ ਗਏ, ਨਾਲੇ ਘੰਟਾ ਵਾਧਾ।
ਹੂੰ।
8 ਵਜੇ ਸਾਨੂੰ ਛੱਡਿਆ ਹੀ, ਪਰ 11 ਵਜੇ ਸਾਨੂੰ ਉਤਾਰਿਆ।
ਤੁਹਾਡਾ ਤਾਂ ਉਹੀ ਮਸਲਾ ਵੀ ਤੁਹਾਨੂੰ ਤਾਰ ਆਉਂਗਾ ਤੇ ਲੈ ਆਉਂਗਾ, ਉਹ ਤਾਂ ਗੱਲ ਵੱਖਰੀ ਰਹਿ ਗਈ। ਮੈਂ ਤਾਂ ਤੈਨੂੰ ਆਉਂ ਆ ਨਾ।
ਨਹੀਂ ਤਾਂ ਅਸੀਂ ਸਾਈਕਲ ਤੇ ਜਾਣ ਲਾਂਗੇ ਤੇ ਜਦੋਂ ਟਾਈਮ
ਨਹੀਂ ਨਹੀਂ ਪੁੱਤ,
ਨਾ ਨਾ ਨਾ,
ਲੱਗੂਗਾ।
ਆਵੇ ਅੱਜ ਦੇਖ ਲਓ ਕੀ ਹਾਲ ਹੋਇਆ ਸੀਗਾ।
ਪਤਾ ਹੁਣ ਬੈਠਿਆ ਤੇ ਤਾਂ ਕੁੱਤੀ ਪੈ ਗਈ ਤੇ ਤੈਨੂੰ ਸਾਈਕਲ ਹੀ ਤੇ ਤਾਂ ਨਹੀਂ ਤੈਨੂੰ ਬਚਣ ਦੇਣਾ ਉਹਨੇ।
ਦੂਰ ਆ।
ਵਾਟ ਦੂਰ ਆ ਨਾ, ਜੇ ਤਾਂ ਨਾਲ ਹੀ ਹੋਵੇ, ਨੇੜੇ ਹੀ।
ਤੁਰ ਕੇ ਤਾਂ ਅਸੀਂ ਗਏ ਸੀਗੇ ਉਦੋਂ, ਤੁਰ ਕੇ ਡੈਡੀ ਛੱਡ ਕੇ ਆਏ ਸੀ, ਮੁੜਦੇ ਹੋਏ ਅਸੀਂ ਸਾਰੇ ਤੁਰ ਕੇ ਆਏ ਸੀ ਪੂਰੀ ਰਾਹ।
ਨਹੀਂ ਨਹੀਂ, ਉਵੇਂ ਨਹੀਂ, ਤੇਰੀ ਗੱਲ ਮੈਂ ਤੈਨੂੰ ਠੀਕ ਹੈ। ਰੌਲਾ ਤਾਂ ਮੈਂ 8 ਤੋਂ ਤਾਂ ਛੱਡਿਆ ਆਊਂਗਾ, ਸ਼ਾਮ ਨੂੰ ਤਾਂ ਨਹੀਂ ਜਾਣ ਦੀ ਲੋੜ। ਫਿਰ ਵੀ ਠੀਕ ਹੈ ਯਾਰ, ਉਹਨਾਂ ਨੂੰ ਕੋਈ ਕੰਮ ਧੰਦਾ ਹੋਊਗਾ ਨਾ।
ਦਿਨੇ।
ਜਾਣਾ ਹੋਊਗਾ ਮੈਡਮ ਕਿਤੇ।
ਚੱਲ ਫਿਰ ਠੀਕ ਆ, ਕੋਈ ਨਹੀਂ, ਫਿਰ ਜੇ 2 ਘੰਟੇ ਹੋਣ ਲੱਗ ਗਏ ਤੇ 4 ਵਜੇ ਫਿਰ ਨਾ ਉਹੀ 2 ਘੰਟੇ ਹੋਣਾ।
ਹੂੰ।
ਹਾਂ, 4-5 ਵਜੇ ਅਸੀਂ ਖੇਡ ਲਾਂਗੇ।
ਹੂੰ। ਛੁੱਟੀ ਵਾਲੇ ਦਿਨ ਸਦਿਆਂ ਰੱਖਦੇ ਆ ਨਾ ਟਿਊਸ਼ਨ।
ਪੇਪਰਾਂ ਨੂੰ ਨੇੜੇ ਤੇੜੇ ਐਤਵਾਰ ਨੂੰ ਵੀ ਜਾਣਾ ਹੈ।
ਅੱਛਾ।
ਹਾਂ।
ਕਹਿੰਦੇ ਸੀ ਮੈਡਮ।
ਹਾਂ।
ਨਹੀਂ, ਐਂ ਤਾਂ ਲਵਾਉਂਦੇ ਆ, ਛੁੱਟੀ ਵਾਲੇ ਦਿਨ ਵੀ ਲਵਾਉਂਦੇ ਆ ਟਿਊਸ਼ਨ ਤੇ ਤਾਂ।
ਹੁਣ ਪਰ ਆਵਾਂ ਵੀ ਸਕੂਲ ਦੇ ਟਾਈਮ ਤੇ ਉੱਠਣਾ ਪਊਗਾ।
ਹੂੰ।
ਫੇਰ ਜਾਇਓ।
ਬੱਸ ਤਾਂ 7:30 ਆ ਜਾਂਦੀ ਆ, ਆਪਾਂ 8 ਵਜੇ ਉੱਠਣਾ। ਨਾ ਨਾ, ਰੋਟੀ ਪਾਣੀ ਪਹਿਲਾਂ ਹੀ ਕਰ ਲਿਓ।
ਰੋਟੀਆਂ ਤਾਂ ਮੈਂ ਲਾ ਲੂੰਗੀ ਸਟਿਆਂ।
ਨਾਲੇ ਮੈਂ ਸੁਬਾਹ ਵਾਲੀ ਚਾਹ ਨਹੀਂ ਪੀਣੀ ਜਿਹੜੀ ਸੁਬਾਹ ਪੀਣੀ ਹੁੰਦੀ ਆ।
ਕਿਉਂ?
ਹੂੰ।
ਤੂੰ ਛੇ ਸੱਟ ਖਾਣੀ ਚੜ੍ਹਦੇ ਉਤਰਦੇ ਨੇ ਤੇ ਆ ਕਿੱਲੀ ਆ ਕੱਲੀ, ਇਹਦੇ ਤੇ ਪੈਦਲ ਹੈ ਨਹੀਂ ਤੇ ਤੂੰ ਹੈ।
ਵੇਲਾ ਹੋਇਆ ਪਿਆ।
ਪੈਰ ਤੇ ਵੱਜੂਗੀ। ਮੇਰੀ ਗੱਲ ਸੁਣ ਲੈ ਨੀਨੂ, ਤੜਕੇ ਤੈਨੂੰ ਮੈਂ ਇੱਕ ਡਿਊਟੀ ਲਾਉਣਾ, ਸੁਬਾਹ ਉੱਠਣਾ ਤੂੰ, ਠੀਕ ਹੈ? ਸਾਰੇ ਅੰਦਰ ਬਾਹਰ ਝਾੜੂ ਲਾਉਣਾ, ਠੀਕ ਹੈ?
ਉਦੋਂ ਨੂੰ ਤਾਂ 8 ਵੀ ਵੱਜ ਜਾਣੇ।
ਓਹੋ, ਤੂੰ ਉਹ ਅਜੇ ਤਾਂ ਉੱਠਣ ਦੀ ਤੇ ਤੈਨੂੰ ਪਤਾ ਵੀ ਕੀ ਪਤਾ ਤੂੰ ਉਹ ਉਦੋਂ ਮੌਕੇ ਤੇ ਹੀ ਉੱਠੇ ਨਾ।
ਹੂੰ।
ਚਲ ਕੋਈ ਨਹੀਂ, 2 ਘੰਟੇ ਤਾਂ ਫਿਰ ਵੀ ਉਹ ਲਾ ਕੇ 10 ਵਜੇ ਆਵਾਂ, 8 ਤੋਂ 10।
ਜਿੰਨੇ ਵਜੇ ਮਰਜ਼ੀ ਆ ਜਾਓ।
8 ਵਜੇ 10 ਵਜੇ ਤੱਕ ਹੋ।
ਇੰਨਾ ਨੀ ਦੱਸਿਆ ਉਹਨਾਂ ਨੇ ਕਿਹਾ। ਹਾਂ, ਇੱਕ ਘੰਟਾ ਹੀ ਹੋਊਗਾ। ਜਿਵੇਂ 4 ਤੋਂ ਲੈ ਕੇ 6 ਵਜੇ ਤੱਕ ਆ, ਉਵੇਂ 8 ਤੋਂ ਲੈ ਕੇ 2 10 ਵਜੇ ਤੱਕ।
2 10 ਵਜੇ ਤੱਕ। ਹੂੰ।
2 ਘੰਟੇ ਸ਼ਾਮ ਦੇ ਹੋ ਗਏ, 2 ਘੰਟੇ ਉਹ ਹੀ ਸੁਬਾਹ ਹੋ ਗਏ।
2 ਘੰਟੇ ਹੀ ਲਵਾਉਂਦੇ ਆ।
ਨਾਲੇ ਤੂੰ ਇੱਕ ਘੰਟਾ ਕਹੀਏ ਨੇ, ਇੱਕ ਘੰਟਾ ਨਹੀਂ। ਨਹੀਂ, ਵਧੀਆ ਹੈ। ਨਾਲੇ ਤਾਂ ਉਦੋਂ ਨੂੰ ਤਾਂ ਕਿੰਨੇ ਪੱਕੇ ਪੇਪਰ ਪੰਜ ਨਹੀਂ ਹੈ?
ਹੈਂ?
ਕਿੰਨੀ ਤਰੀਕ ਨੂੰ ਆ ਪੱਕੇ?
ਪੰਜ ਨਹੀਂ ਹੈ ਪੱਕੇ?
5 ਨੂੰ ਪਹਿਲਾ ਪੇਪਰ ਆ ਸਾਡਾ।
ਹਾਂ, ਇਹ ਇੱਕ ਪੇਪਰ 'ਚ ਛੁੱਟੀ ਹੋਇਆ ਕਰੂਗੀ।
ਹਾਂ, ਵਿੱਚ ਵਿੱਚ ਛੁੱਟੀਆਂ ਹੈ, ਡੇਢ ਛੁੱਟੀਆਂ ਮਿਲੀ ਜਾਂਦੀ, ਛੁੱਟੀਆਂ ਮਿਲਦੀਆਂ।
ਨਹੀਂ ਨਹੀਂ, ਉਹ ਤਾਂ ਮਿਲ ਤਾਂ ਸਾਰਾ ਕੁਛ ਜਾਊਗਾ, ਮਿਲਦੀ ਤਾਂ ਨਹੀਂ ਗੱਲ।
ਪੇਪਰ ਤੁਸੀਂ ਕਿਹਾ ਸੀ ਪੇਪਰ ਫੰਡ 28 ਤਰੀਕ ਤੋਂ ਪਹਿਲਾਂ ਪਹਿਲਾਂ ਭਰ ਦਾਂਗੇ, ਤੇ ਦਿਨ ਤਾਂ ਦੋ ਰਹਿ ਗਏ, ਕੱਲ੍ਹ ਹੀ ਛੁੱਟੀ ਹੈ, ਤੁਸੀਂ ਤਾਂ ਨਹੀਂ।
ਰੌਲਾ ਤਾਂ ਇਹੋ ਕਰਦੇ ਆ ਨਾ। ਹਾਂ, ਉਹਦੀ ਨਾ ਟੈਨਸ਼ਨ ਲੈ ਤੂੰ ਉਹਦੇ ਸਿਰਦਰਦੀ ਨਾ ਲਓ।
ਕੋਈ ਨਾ, ਭਰ ਦਿਆਂਗੇ।
ਅੱਛਾ, 5 ਤੋਂ ਲੈ ਕੇ ਕਿੰਨੇ ਹੁੰਦੇ ਆ?
ਹੂੰ।
ਕਿੰਨੇ ਪੇਪਰ ਹੁੰਦੇ ਆ?
ਪਤਾ ਨਹੀਂ।
ਕਿੰਨੇ ਤਰੀਕ ਤੱਕ ਚੱਲਣਗੇ?
ਜੇ 5 ਨੂੰ ਚੱਲੇ ਤੇ 17 18 ਤੱਕ ਤਾਂ ਚੱਲਣਗੇ, ਵਿੱਚ ਛੁੱਟੀਆਂ ਪਾ ਕੇ।
ਹੂੰ।
ਛੁੱਟੀਆਂ ਵੀ ਵਿੱਚ ਆ ਜਾਂਦੀਆਂ।
ਜੇ ਮੰਨ ਲਾ ਵੀ 10 ਪੇਪਰ ਹੋਏ ਤਾਂ 4 ਛੁੱਟੀਆਂ ਦੇ ਵਿੱਚ ਉਹੀ ਆ ਜਾਣਗੇ, ਵਿੱਚ ਇੱਕ ਅੱਧਾ ਐਤਵਾਰ ਵੀ ਆਊ।
ਹਾਂ, ਐਤਵਾਰ ਦੇ ਨਾਲ ਸ਼ਾਇਦ ਸੋਮਵਾਰ ਦੀ ਵੀ ਛੁੱਟੀ ਹੋ ਸਕਦੀ, ਜਿਵੇਂ ਪਿਛਲੀ ਵਾਰ ਹੋਇਆ ਸੀ।
ਤੇ ਮੁੜ ਕੇ ਜਦੋਂ ਸਾਰੇ ਪੇਪਰ ਹੋ ਗਏ, ਫਿਰ ਵੀ ਜਾਣਾ ਪਿਆ ਕਰੂ।
ਫੇਰ ਸ਼ਾਇਦ ਛੁੱਟੀਆਂ ਮਿਲ ਜਾਣਗੀਆਂ।
ਹੂੰ ਹੂੰ।
ਹਾਂ।
ਉਹ ਤਾਂ ਕੰਮ ਆਪਾਂ ਪਹਿਲਾਂ ਨਹੀਂ ਭਾਲਦੇ ਸੀ।
ਦੋ ਚਾਰ।
ਹੂੰ।
ਥੋੜੀਆਂ ਹੀ ਦੇਣਗੇ, ਬਾਹਲੀਆਂ ਨਹੀਂ।
ਮੈਨੂੰ ਸ਼ੱਕ ਇਹਨਾਂ ਨੇ ਨਾ ਮਾਰਚ ਤੇ ਹੁਣ 24 25 ਨੂੰ ਤਾਂ ਪੇਪਰ ਹੀ ਖਤਮ ਹੋਣੇ ਆ।
ਹੁਣ ਤਾਂ ਨਵੀਆਂ ਕਲਾਸਾਂ ਸ਼ੁਰੂ ਹੋਣੀਆਂ।
ਤੇ ਫੇਰ ਹਿਸਾਬ ਲਾ ਲਾ ਮਗਰ ਕਿੰਨੇ ਬਚੇ, 5 ਦਿਨ ਹੀ ਬਚੇ, 5 ਦਿਨਾਂ ਦੇ ਵਿੱਚ ਰਿਜ਼ਲਟ ਦੇਣਾ। ਲੈ ਹਿਸਾਬ ਲਾ ਲਾ।
ਹੂੰ, ਨਹੀਂ, 31 ਨੂੰ ਹੀ ਆਉਂਦਾ ਹੁੰਦਾ ਸ਼ਾਇਦ, ਹਨਾ ਮੰਮਾ?
ਹਾਂ, 31 ਮਾਰਚ ਨੂੰ।
ਸ਼ਾਇਦ।
31, 32 ਨੂੰ ਆਉਂਦਾ ਹੁੰਦਾ।
31 ਨੂੰ, 32 ਤਾਂ ਤਰੀਕ ਹੀ ਨਹੀਂ ਹੁੰਦੀ।
31, 32, 30, 31 ਨੂੰ ਆਉਂਦਾ।
ਵੱਧ ਤੋਂ ਵੱਧ ਭੈਣ ਭਰਾਵਾਂ ਨੂੰ ਅਪੀਲ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ, ਸਾਡੀ ਸਾਰੀ ਵੀਡੀਓ ਦੇਖਿਆ ਕਰੋ। ਜੇ ਕੋਈ ਨੁਕਸ ਆ ਮਾੜਾ ਮੋਟਾ ਉਹ ਵੀ ਦੱਸੋ, ਜ਼ਰੂਰ ਕਰਿਆ ਕਰੋ ਜਿੰਨੀ ਜੋ ਕਰਿਆ ਸੀ।
ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।
ਇੱਕ ਤੁਹਾਨੂੰ ਕਿ ਤੁਸੀਂ ਕਿਹਾ, ਅਸੀਂ ਕਿਹਾ ਸੀਗਾ ਵੀ ਅਸੀਂ ਬਾਹਰ ਜਾਵਾਂਗੇ ਨਾ ਸੂਏ ਲਈ, ਉੱਥੇ ਸਾਨੂੰ ਨਾ ਕਿਸੇ ਨੇ ਦੱਸਿਆ ਵੀ ਉੱਥੇ ਜੰਗਲੀ ਜਾਨਵਰ ਜੇ ਆ, ਤੇ ਅਸੀਂ ਕਿਹਾ ਵੀ ਐਂ ਬੱਚਿਆਂ ਨੂੰ ਜਾਣਾ ਠੀਕ ਨਹੀਂ ਗਾ ਨਾ, ਤਾਂ ਕਰਕੇ ਫਿਰ ਅਸੀਂ ਕੈਂਸਲ ਕਰਤਾ। ਕੋਈ ਨਹੀਂ, ਜ਼ਰੂਰ ਟੂਰ ਕੱਢਾਂਗੇ।
ਵੈਸੇ ਵੀ ਹੁਣ ਤਾਂ ਉੱਥੇ ਲੱਗੇ ਕਰਕੇ ਹਨਾ, ਹੁਣ ਤਾਂ ਨਹੀਂ ਆਉਂਦੇ ਹੋਣੇ ਕਿ ਆ ਜਾਂਦੇ ਆ?
ਉਹ ਤਾਂ ਉੱਠ ਗਿਆ ਉਰਲੇ ਪੁਲ ਤੋਂ ਤਾਂ ਉੱਠ ਗਿਆ, ਉਧਰੋਂ ਚੱਕ ਲੰਘਾ ਵੀ ਚਾਲੂ ਕਰਤਾ ਨੂੰ ਪਤਾ ਨਹੀਂ ਵੀ ਸ਼ਾਇਦ ਉਹ ਚੀਜ਼ਾਂ ਤਾਂ ਇੱਧਰ ਦੀ ਕੋਈ ਆਉਂਦੀਆਂ।
ਕੀ ਆਇਆ ਸੀ ਉਹਦੇ ਜਿੱਦੇ ਆਪਾਂ ਇੰਟਰਵਿਊ ਦੇ ਕੇ ਆਏ?
ਉਹ ਤੇ ਬਾਰਾਂ ਸਿੰਘਾਂ ਸੀ।
ਬਾਰਾਂ ਸਿੰਘਾਂ ਆਇਆ ਸੀ ਜਿੱਦੇ ਇੰਟਰਵਿਊ ਦੇ ਕੇ ਆਏ ਖੇਤ ਦੇ ਵਿੱਚ।
ਯਾਰ, ਸੂਰ ਵੀ ਬਹੁਤ ਆ, ਸੂਰ ਬਹੁਤ ਤੁਰੇ ਫਿਰਦੇ ਉੱਥੇ।
ਉੱਥੇ ਬਾਰਾਂ ਸਿੰਘਾਂ ਤੁਰਿਆ ਫਿਰੇ, ਸਾਥੋਂ ਵੀਡੀਓ ਨਹੀਂ ਬਣੀ, ਅਸੀਂ ਇੰਟਰਵਿਊ ਦੇ ਵਿੱਚ ਬਿਜੀ ਸੀਗੇ, ਨਹੀਂ ਤਾਂ ਵੀਡੀਓ ਜ਼ਰੂਰ ਬਣਾਉਣੀ ਸੀ।
ਸਾਨੂੰ ਡਰ ਬਹੁਤ ਲੱਗਿਆ, ਕਿਉਂ ਵੀ ਇੱਕ ਪਾਜ ਇੱਕ ਬੱਚੇ ਆ, ਕਈ ਵਾਰੀ ਜੰਗਲੀ ਤੇ ਐਂ ਕਰਕੇ ਜੀ ਅਸੀਂ।
ਸਾਨੂੰ ਜੀ ਆਹ ਕਵਰ ਦਿੱਤਾ ਜੀ।
ਕਿਹਨੇ ਦਿੱਤਾ? ਦੀਦੀ ਨੇ ਦਿੱਤਾ?
ਦੀਦੀ ਨੇ ਦਿੱਤਾ ਜੀ, ਸਾਡੇ ਨਾਲ ਦੇ ਘਰ ਵਾਲਿਆਂ ਨੇ ਜੀ।
ਬਹੁਤ ਬਹੁਤ ਧੰਨਵਾਦ ਜੀ, ਸੋਹਣਾ ਕਵਰ।
ਸੋਹਣਾ ਹੈ ਕਵਰ।
ਤੇ ਮਿਲਦੇ ਆ ਜੀ ਕੱਲ ਨੂੰ ਅਗਲੇ ਬਲੌਗ ਨਾਲ, ਤਾਂ ਕਰਕੇ ਅਸੀਂ ਇੱਥੇ ਤੱਕ ਐਂਡ ਕਰਦੇ ਹਾਂ।
ਇੱਥੇ ਅਸੀਂ ਬਲੌਗ ਦਾ ਐਂਡ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, YouTube ਫੈਮਿਲੀ ਦਾ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਜ਼ਰੂਰ subscribe ਕਰੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗਾਂਹ ਹੋ ਕੇ ਤੁਸੀਂ ਬੋਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ।